ਏਕਤਾ, ਮਜ਼ਦੂਰ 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 ਏਕਤਾ। ਜੱਬਰ ਪ੍ਰਧਾਨ, ਜੱਬਰ ਪ੍ਰਧਾਨ, ਜੱਬਰ ਪ੍ਰਧਾਨ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਮਜ਼ਦੂਰ ਏਕਤਾ, ਪੰਜਾਬ ਪ੍ਰਧਾਨ, ਪੰਜਾਬ ਪ੍ਰਧਾਨ। ਬਹੁਤ ਮਿਹਨਤ ਕਰਦੇ ਨੇ, ਆਪਣੇ ਕੰਮ ਦਾ ਵੀ ਨੁਕਸਾਨ ਹੋ ਜਾਂਦਾ ਬਹੁਤ ਇਹਨਾਂ ਦਾ, ਤੇ ਚਲੋ।
ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਪਹੁੰਚੇ ਹੋਏ ਸਾਰੇ ਮਜ਼ਦੂਰ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਇਸ ਹੜਤਾਲ ਨੂੰ ਇਕੱਠਿਆਂ ਹੋ ਕੇ ਕਾਮਯਾਬ ਕੀਤਾ। ਹੁਣ ਜਿਹੜੀਆਂ ਘੱਟ ਮਿਲੀਆਂ, ਇਹ ਜੋ ਮਜ਼ਦੂਰੀ ਦੀ ਜੋ ਗੱਲ ਸਾਡੀ ਸਰਕਾਰ ਦੇ ਨਾਲ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਸੀ, ਪਰ ਸਰਕਾਰ ਨੇ ਅਜੇ ਤੱਕ ਉਹਦਾ ਕੋਈ ਵੀ ਜਵਾਬ ਨਹੀਂ ਦਿੱਤਾ ਸੀ।
हमसे वोट कराएगा, हमसे वोट कराएगा। ਮਜ਼ਦੂਰ ਏਕਤਾ, ਮਜ਼ਦੂਰ ਕਿਸਾਨ ਏਕਤਾ, ਮਜ਼ਦੂਰ ਕਿਸਾਨ ਏਕਤਾ।
ਜੱਬਰ ਸਿੰਘ, ਅਨਾਜ ਮੰਡੀ ਮਜ਼ਦੂਰ ਯੂਨੀਅਨ ਤਰਨਤਾਰਨ।
ਤੁਸੀਂ ਪ੍ਰਧਾਨ ਜੀ?
ਹਾਂਜੀ ਸਰ।
ਇਹ ਸਰ, ਕਿਉਂ ਹੜਤਾਲ ਕੀਤੀ ਗਈ? ਅੱਜ ਦਾ ਦਿਨ ਤਾਂ ਸ਼ੁਰੂਆਤ ਹੋ ਗਈ ਹੈ ਕਿ ਝੋਨੇ ਦੀ ਸ਼ੁਰੂਆਤ ਆ, ਤੇ ਹੜਤਾਲ ਕਰਨ ਦਾ ਤੁਹਾਡਾ ਪਰਪਸ ਕੀ ਹੈ?
ਸਰ, ਅੱਜ ਜੋ ਹੜਤਾਲ ਕੀਤੀ ਗਈ ਆ, ਹੜਤਾਲ ਦੇ ਵਿੱਚ ਸਾਡੀਆਂ ਮੁੱਖ ਮੰਗਾਂ ਸਨ। ਕੁਝ ਮੁੱਖ ਮੰਗਾਂ ਸਰਕਾਰ ਨਾਲ ਪਹੁੰਚਾਈਆਂ ਸਨ, ਪਰ ਉਹਨਾਂ ਦਾ ਕੋਈ ਸਿੱਟਾ ਨਿਕਲਿਆ। ਜੋ ਮੁੱਖ ਮੰਗਾਂ, ਪੱਚੀ ਪਰਸੈਂਟ ਮਜ਼ਦੂਰੀ ਵਿੱਚ ਵਾਧਾ ਕੀਤਾ ਜਾਵੇ ਜੀ, ਲੋਡਿੰਗ ਪੰਜ ਰੁਪਇਆ ਤੋੜਾ ਕੀਤਾ ਜਾਵੇ, ਈਪੀਐਫ ਜੋ ਮਜ਼ਦੂਰਾਂ ਤੇ ਲਾਗੂ ਕੀਤਾ ਜਾਵੇ ਔਰ ਹਰਿਆਣਾ ਦੇ ਬਰਾਬਰ ਜੋ ਸਾਡੀਆਂ ਮਜ਼ਦੂਰੀਆਂ ਬਰਾਬਰ ਕੀਤੀਆਂ।
ਤੁਹਾਡੀ ਕੀ ਇੱਥੇ ਅਹ, ਮਜ਼ਦੂਰੀ ਤੁਹਾਨੂੰ ਪੂਰੀ ਨਹੀਂ ਮਿਲਦੀ?
ਤੇ ਸਰ, ਮਜ਼ਦੂਰੀ ਦਾ ਜੋ ਸਰਕਾਰ ਵੱਲੋਂ ਲਿਖ ਕੇ ਉਹ ਪੂਰੀ ਮਿਲਦੀ, ਪਰ ਜੋ ਮਜ਼ਦੂਰੀ ਘੱਟ ਵਾ, ਉਸ ਵਾਸਤੇ ਅਸੀਂ ਸਰਕਾਰ ਦੇ ਨਾਲ ਪਿਛਲੇ ਸਾਲ ਤੋਂ ਹੀ ਗੱਲ ਚੱਲ ਰਹੀ ਹੈ ਜੀ, ਪਰ ਅੱਜ ਤੱਕ ਕੋਈ ਜਿਹੜੀ ਗੱਲਬਾਤ ਸਰਕਾਰ ਨੇ ਸੁਣੀ ਨਹੀਂ।
ਅੱਛਾ ਜੀ, ਅਗਰ ਨਹੀਂ ਮਜ਼ਦੂਰੀ ਪੂਰੀ ਮਿਲਦੀ ਤਾਂ ਕੀ ਫਿਰ?
ਜੇਕਰ ਸਾਡੇ ਇਸੇ ਤਰ੍ਹਾਂ ਹੀ ਜੇ ਮਜ਼ਦੂਰ- ਸਰਕਾਰ ਸਾਡੀ ਗੱਲ ਨਹੀਂ ਸੁਣੂਗੀ, ਜੋ ਸਾਡੇ ਪ੍ਰਧਾਨ ਰਕੇਸ਼ ਕੁਮਾਰ ਤੁਲੀ ਜੀ ਸਾਨੂੰ ਆਦੇਸ਼ ਦੇਣਗੇ, ਉਸੇ ਤਰ੍ਹਾਂ ਹੀ ਚੱਲਾਂਗੇ ਜੀ।
ਫਿਰ ਇਹ ਹੜਤਾਲ ਜਾਰੀ ਰਹੇਗੀ, ਕਿਸਾਨਾਂ ਨੂੰ ਮੁਸ਼ਕਲ ਆਏਗੀ?
ਹਰ ਹੜਤਾਲ ਤੇ ਜਾਰੀ ਰੱਖਣੀ ਪਏਗੀ ਜੀ। ਕਿਸਾਨ ਵੀ ਸਾਡੇ ਭਰਾ ਵਾ, ਇਹਨਾਂ ਨੂੰ ਕਿਹਾ ਜਾਂਦਾ ਵੀ ਇਹ ਦੋ ਚਾਰ ਦਿਨ ਸਾਡਾ ਸਾਥ ਦੇਣ, ਜੋ ਸਰਕਾਰ ਸਾਡੀ ਗੱਲ ਸੁਣੇ, ਸਾਡੀ ਮਜ਼ਦੂਰੀ 'ਚ ਵਾਧਾ ਹੋ ਜੇ ਤੇ ਉਸ ਤੋਂ ਬਾਅਦ ਅਸੀਂ ਆਪਣਾ ਕੰਮ ਚਾਲੂ ਕਰ ਦਈਏ।
ਅਗਰ ਨਹੀਂ ਵਾਧਾ ਹੁੰਦਾ ਤਾਂ ਫਿਰ?
ਸਰ, ਇਸੇ ਤਰ੍ਹਾਂ ਫਿਰ ਬੈਠੇ ਰਹਿਣਗੇ। ਮਜ਼ਦੂਰਾਂ ਦਾ ਕੰਮ ਕੀ, ਮਜ਼ਦੂਰ ਆਪਣੀ ਮਜ਼ਦੂਰੀ ਛੱਡ ਕੇ ਬੈਠੇ ਰਹਿਣਗੇ।
ਕਿਸਾਨਾਂ ਨੂੰ ਫਿਰ ਮੁਸ਼ਕਲ ਆਏਗੀ ਤਾਂ ਜ਼ਿੰਮੇਵਾਰ ਕੌਣ ਹੋਏਗਾ?
ਸਰ, ਉਸ ਦੇ ਮ- ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਜੀ।
ਮੇਰਾ ਨਾਮ ਬਲਦੇਵ ਸਿੰਘ ਆ ਜੀ।
ਵੈਸੇ ਜੀ, ਕਿਉਂ ਹੜਤਾਲ ਕੀਤੀ ਗਈ? ਅੱਜ ਤਾਂ ਤਾਂ ਝੋਨੇ ਦੀ ਸ਼ੁਰੂਆਤ ਹੋਈ ਆ।
ਵੇਖੋ ਜੀ, ਇਹ ਜਿਹੜਾ ਵਾ ਪੰਜਾਬ ਸਰਕਾਰ ਕਾਫੀ ਸਮੇਂ ਤੋਂ ਮਜ਼ਦੂਰਾਂ ਦੇ ਨਾਲ, ਜਿਹੜੇ ਮੰਡੀ ਦੇ ਵਿੱਚ ਮਜ਼ਦੂਰ ਕਰ- ਕੰਮ ਕਰਦੇ ਨੇ, ਇਹਨਾਂ ਨਾਲ ਕਾਫੀ ਲੰਮੇ ਸਮੇਂ ਤੋਂ ਵਾਅਦਾ ਕਰ ਰਹੀ ਹੈ ਕਿ ਤੁਹਾਨੂੰ ਜਿਹੜਾ ਵਾ ਪੱਚੀ ਪਰਸੈਂਟ ਜਿਹੜੀ ਲੇਬਰ ਦੇ ਵਿੱਚ ਵਾਧਾ ਕਰਕੇ ਦਿੱਤਾ ਜਾਵੇਗਾ, ਪਰ ਉਹ ਕਾਫੀ ਸਾਲਾਂ ਦੇ ਵਿੱਚ ਨਹੀਂ ਕੀਤਾ ਗਿਆ। ਸੋ ਅੱਜ ਅਸੀਂ ਆਪਣੇ ਜਿਹੜਾ ਪੰਜਾਬ ਪ੍ਰਧਾਨ ਦੀ ਦਿਸ਼ਾ ਨਿਰਦੇਸ਼ ਦੇ ਵਿੱਚ, ਤਰਨਤਾਰਨ ਮੰਡੀ ਦੇ ਪ੍ਰਧਾਨ ਜੱਬਰ ਜੀ, ਇਹਨਾਂ ਦੀ ਦਿਸ਼ਾ ਨਿਰਦੇਸ਼ ਦੇ ਹੇਠਾਂ ਅਸੀਂ ਜਿਹੜੀ ਆ ਇਹ ਮੰਡੀ ਨੂੰ ਬੰਦ ਕੀਤਾ ਵਾ ਤੇ ਅਣਮਿੱਥੇ ਸਮੇਂ ਵਾਸਤੇ ਜਿਹੜੀ ਆ ਮੰਡੀ ਬੰਦ ਰੱਖਾਂਗੇ।
ਤੇ ਅਗਰ ਨਹੀਂ ਡਿਮਾਂਡ ਪੂਰੀ ਹੁੰਦੀ ਤਾਂ ਕੀ ਫਿਰ ਇਹ ਹੜਤਾਲ ਜਾਰੀ ਰਹੇਗੀ?
ਬਿਲਕੁਲ ਜੀ, ਇਸੇ ਤਰ੍ਹਾਂ ਜਾਰੀ ਰਹੂਗੀ।
ਫਿਰ ਕਿਸਾਨਾਂ ਨੂੰ ਮੁਸ਼ਕਲ ਆਏਗੀ?
ਕਿਸਾਨ ਸਾਡੇ ਵੀਰ ਨੇ, ਕਿਸਾਨ ਦੇ ਸਿਰ ਤੋਂ ਜਿਹੜਾ ਵਾ ਮਜ਼ਦੂਰ ਰੋਟੀ ਖਾਂਦਾ ਵਾ ਅਤੇ ਹੋਰ ਵੀ ਕਾਫੀ ਜਿਹੜੇ ਆ ਲੋਕ ਨੇ ਕਿਸਾਨ ਦੇ ਸਿਰ ਤੋਂ ਰੋਟੀ ਖਾਂਦੇ ਨੇ। ਸੋ ਕਿਸਾਨ ਭਰਾਵਾਂ ਨੂੰ ਸਾਡਾ ਸਾਥ ਦੇਣਾ ਪਊਗਾ।
ਤੇ ਪਰ ਜਿਹੜੇ ਤੁਹਾਡੇ ਅਫਸਰ ਆ, ਉਹਨਾਂ ਨੇ ਗੱਲਬਾਤ ਤੁਹਾਡੀ ਨਹੀਂ ਕੀਤੀ ਕੋਈ?
ਦੇਖੋ ਜੀ, ਸਾਡੇ ਪੰਜਾਬ ਪ੍ਰਧਾਨ ਦੇ ਨਾਲ ਗੱਲਬਾਤ ਚੱਲ ਰਹੀ ਆ, ਪਰ ਉਹ ਕੋਈ ਸਿੱਟਾ ਨਹੀਂ ਹਾਲੇ ਨਿਕਲਿਆ। ਜਦ ਤੱਕ ਸਾਨੂੰ ਕੋਈ ਸਾਡੇ ਪ੍ਰਧਾਨ- ਪੰਜਾਬ ਪ੍ਰਧਾਨ ਵੱਲੋਂ ਕੋਈ ਨੋਟੀਫਿਕੇਸ਼ਨ ਨਹੀਂ ਆਉਂਦਾ, ਅਸੀਂ ਅਣਮਿੱਠੇ ਸਮੇਂ ਵਾਸਤੇ ਜਿਹੜੀ ਆ ਮੰਡੀ ਬੰਦ ਰੱਖਾਂਗੇ।